ਆਲੇ ਦੁਆਲੇ ਦੇ ਪਿੰਡਾਂ ਤੋਂ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਬਠਿੰਡੇ ਤੋਂ ਤੇ ਰਾਮਪੁਰੇ ਤੋਂ ਤੇ ਆਲੇ ਦੁਆਲੇ ਤੋਂ মিডিਆ ਉਹਦੇ ਸੱਜਣ ਸਾਡੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੋਈ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ ਕਿਉਂਕਿ ਅੱਜ ਦਾ ਦਿਨ ਜਿਹੜਾ ਉਹ ਸਿਹਤ ਨਾਲ ਲਿੰਕਡ ਹੈ ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਅੱਜ ਚੌਕੇ ਤੋਂ ਮੈਂ ਇੱਕ ਆਮ ਆਦਮੀ ਕਲੀਨਿਕ ਦਾ ਦੁਗਾਟਨ ਕੀਤਾ ਪਰ ਨਾਲ-ਨਾਲ 29 ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ ਜਾਨੀ ਕਿ ਅੱਜ 30 ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਆਪਾਂ ਖੋਖ ਜਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ ਤੇ ਇਹ ਅਸੀਂ ਵਾਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸਵਾਮਾ ਦੇਵਾਂਗੇ ਦਿੱਲੀ 'ਚ ਇਹ ਕਾਮਯਾਬ ਹੋ ਚੁੱਕਿਆ ਤਰੀਕਾ ਪਰ ਦਿੱਲੀ 'ਚ ਉਹਨਾਂ ਨੂੰ ਕਾਮਯਾਬ ਕਰਨ ਨੂੰ 3-4 ਸਾਲ ਲੱਗੇ ਸੀ ਦਿੱਲੀ 'ਚ ਜਗ੍ਹਾ ਦੀ ਕਮੀ ਰਹਿੰਦੀ ਹੈ ਉਹਨਾਂ ਨੂੰ ਛੋਟੇ-ਛੋਟੇ ਪਲਾਸਟਿਕ ਦੇ ਐਦਾਂ ਘਰ ਟਾਈਪ ਬਣਾਉਣੇ ਪਏ ਪੰਜਾਬ ਚ ਆਪਣੇ ਕੋਲੇ ਜਗ੍ਹਾ ਦੀ ਕੋਈ ਕਮੀ ਨਹੀਂ ਤੇ ਉਹ ਤੋਂ ਦਿੱਲੀ ਚ ਜਿਹੜੇ ਉਹਨਾਂ ਨੂੰ ਮੁਸ਼ਕਲਾਂ ਆਈਆਂ ਸੀ ਉਹ ਉਹਨਾਂ ਤੋਂ ਸਿੱਖ ਕੇ ਆਪਾਂ ਨੇ ਉਹਨਾਂ ਨੇ 4-5 ਸਾਲ ਚ ਉਹ ਨਾ ਕੀਤਾ ਸੀ ਆਪਾਂ 2-2.5 ਸਾਲ ਦੇ ਵਿੱਚ ਉਹ ਤੋਂ ਵੱਧ ਕਰਕੇ ਦਿਖਾਤਾ ਤੇ ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ ਕਾਮਯਾਬ ਨੇ ਜਿਹਨੂੰ ਦੁਨੀਆ ਭਰ ਦੇ ਵੱਡੇ ਵੱਡੇ ਲੋਕ ਦੇਖ ਖੜਾਉਂਦੇ ਆ ਪੰਜਾਬ ਦੇ ਵਿੱਚ ਵੀ ਕਾਮਯਾਬ ਨੇ ਆਪਾਂ ਕੀ ਕਰਦੇ ਸੀ ਹਰ ਛੋਟੀ ਜੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ ਇੱਕ ਦੋ ਦਿਨ ਤਾਂ ਆਪਾਂ ਦੇਖਦੇ ਆਂ ਵੀ ਚਲੋ ਹਟ ਜੂ ਯਾਰ ਕੱਲ ਨੂੰ ਹਟ ਜੂ ਜਦੋਂ ਵਧ ਜਾਂਦਾ ਫਿਰ ਆਪਾਂ ਆ ਰਾਮਪੁਰੇ ਫੂਲ ਜਾਂਦੇ ਆ ਜਾਂ ਇੱਧਰ ਉੱਧਰ ਜਾਂਦੇ ਆ ਮੈਂ ਅੰਦਰ ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ ਉਹਦੀ ਅੱਖਾਂ ਚੋਂ ਪਾਣੀ ਆ ਗਿਆ ਉਹ ਕਹਿੰਦਾ ਪੁੱਤ 25 ਕਿਲੋਮੀਟਰ ਜਾਣਾ ਪੈਂਦਾ ਟੀਾਲ ਵਾਲੇ ਤੁਹਾਨੂੰ ਪਤਾ ਹੀ ਹੋਣਾ ਕਿ 25 ਕਿਲੋਮੀਟਰ ਥੋੜੀ ਜੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ ਤੇ ਨਾਲ ਉਹਨੇ ਜਿਹੜੀ ਗੱਲ ਕਹੀ ਕਹਿੰਦਾ ਜਿੱਤਿਆ ਹੋਇਆ ਮੁੱਖ ਮੰਤਰੀ ਸਾਡੇ ਪਿੰਡ ਪਹਿਲੀ ਵਾਰ ਆਇਆ ਹਰ ਹੂਰ ਕੇ ਤਾਂ ਆ ਜਾਂਦੇ ਕਹਿੰਦਾ ਬੋਟਾ ਬੂਟਾ ਮੰਗਣ ਆ ਸੋ ਮੈਂ ਕਿਹਾ ਜੀ ਉਹ ਤਾਂ ਉਹ ਤਾਂ ਨਿਕਲੇ ਹੀ ਨਹੀਂ ਬਾਹਰ ਪਹਿਲਾਂ ਉਹਨਾਂ ਨੇ ਲੋਕਾਂ ਤੋਂ ਕੀ ਲੈਣਾ ਸੀ ਉਹਨਾਂ ਨੇ ਲੋਕਾਂ ਦੀ ਸਿਹਤ ਤੋਂ ਕੀ ਲੈਣਾ ਸੀ ਉਹ ਤਾਂ ਆਪਦੇ ਪਰਿਵਾਰਾਂ ਬਾਰੇ ਸੋਚਦੇ ਰਹੇ ਸੋ ਮੈਂ ਆਪਣੇ ਸਾਰੇ ਪੰਜਾਬ ਨੂੰ ਤੁਹਾਨੂੰ ਮੈਂ ਆਪਦਾ ਪਰਿਵਾਰ ਮੰਨਦਾ ਤਾਂ ਪੱਤਰਕਾਰ ਜੇ ਤੁਹਾਨੂੰ ਮੈਨੂੰ ਪੁੱਛਦੇ ਨੇ ਕਿ ਤੁਸੀਂ ਪਰਿਵਾਰ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ ਮੈਂ ਕਹਿੰਦਾ ਜੀ ਮੈਂ ਜੋ 24 ਘੰਟੇ ਪਰਿਵਾਰ ਚ ਹੀ ਰਹਿਣਾ ਉਕੋਨੇ ਤੁਸੀਂ ਤਾਂ ਪ੍ਰੋਗਰਾਮ ਆ ਤੇ ਰਨੇ ਮੈਂ ਪ੍ਰੋਗਰਾਮ ਤੇ ਕੌਣ ਹੁੰਦਾ ਮੂਰੇ ਲੋਕ ਹੁੰਦੇ ਨੇ ਤੇ ਲੋਕ ਮੇਰਾ ਪਰਿਵਾਰ ਨੇ ਉਹਨਾਂ ਨੇ ਮੈਨੂੰ ਲਾਣੇਦਾਰ ਚੁਣਿਆ ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ ਹੈ ਕਿ ਪਰਿਵਾਰ ਦੀ ਹਰ ਬੱਚ ਹਰ ਵਰਗ ਦੇ ਬੱਚੇ ਦੀ ਵੀ ਬਜ਼ੁਰਗ ਦੀ ਵੀ ਨੌਜਵਾਨ ਦੀ ਸਾਰ ਲਵੇ ਤਾਂ ਕਰ ਚੱਲਦਾ ਹੁੰਦਾ ਸੋ ਇਸ ਕਰਕੇ ਪਹਿਲਾਂ ਵਾਲੇ ਲਾਣੇਦਾਰ ਹੀ ਕੁੰਡੇ ਲਾ ਕੇ ਬਹਿ ਗਏ ਅੰਦਰੋਂ ਤੇ ਫਿਰ ਪਰਿਵਾਰ ਕੀ ਕਰੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ ਸੀ ਉਹ ਵੀ ਘਟ ਗਿਆ ਹੁਣ ਇੱਥੇ ਨੌਕਰੀਆਂ ਮਿਲਣ ਲੱਗੀਆਂ ਅੱਜ ਕਿੰਨੀ ਹੋ ਗਈ ਅੱਜ 23 ਹੋ ਗਈ ਇੱਕ ਹਫ਼ਤਾ ਪਹਿਲਾਂ 16 ਤਰੀਕ ਨੂੰ 2.5 ਸਾਲ ਹੋ ਗਏ ਆਪਣੀ ਸਰਕਾਰ ਬਣੀ ਨੂੰ 2.5 ਸਾਲ 2.5 ਸਾਲਾਂ ਚ ਮੈਂ ਝੂਠ ਨਹੀਂ ਬੋਲਦਾ ਆਪਾਂ ਮਿੱਟੀ ਨਾਲ ਜੁੜੇ ਹੋਏ ਬੰਦੇ ਆ ਜ਼ਿਮੀਂਦਾਰਾਂ ਦਾ ਮੁੰਡਾ 2.5 ਸਾਲਾਂ ਚ 44000 786 सरकारी नौकरी देकर थोड़े सामने खड़ा थोड़े पिंड भी किसी ना किसी को मिली होगी नौकरी जब कोई आले दुआले थोड़े रिश्तेदार दोस्त मित्रों मिली होगी नुछ लियो किसी का एक रुपया लागिया हो तो मैं मैं जिम्मेदार हूँ यह भी पुछ लो कि कोई एम एल ए संतरी की सिफारश ली पे मैं जिम्मेदार हाँ कई कई घर तीन तीन नौकरियाँ मिल गई आत खड़ा कर रहे है मुंडा हाँ जी कि जी चौके पिंड अठाई ਇੱਕ ਨੈਭਸੀਲਾ ਰਵੀ ਉਹਦੇ ਚ ਲੈ ਤਾੜੀਆਂ ਮਾਰੋ ਤੁਸੀਂ ਇੱਕ ਪਿੰਡ ਦੇ ਠਾਈ ਹੋਰ ਪੜ੍ਹ ਲਓ ਹੁਣ ਜ ਮੈਂ ਇੱਕ ਹੋਰ ਬੇਨਤੀ ਕਰੂੰਗਾ ਉਹ ਠਾਈਆਂ ਦੇ ਘਰੇ ਹੁਣ ਨਾ ਆਲੇ ਦੁਆਲੇ ਗਵਾਂਢੀ ਜਾਨੋ ਦੇ ਰਿਸ਼ਤੇ ਦਾ ਦੋਸਤ ਮਿੱਤਰ ਹੋਣਗੇ ਬਾਈ ਜੀ ਕਿਹੜੀ ਕਿਤਾਬ ਪੜ੍ਹੀ ਸੀ ਦੱਸ ਦਿਓ ਬਸ ਵੀ ਆਹ ਕਿਤਾਬ ਪੜ੍ਹਨੀ ਪੈਂਦੀ ਐ ਇੰਨੇ ਨੰਬਰ ਆ ਜਾਂਦੇ ਨੇ ਤਾਂ ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆਜ ਆਪਾਂ ਇਸ ਕੁਰਸੀ ਤੇਰਾ ਇੰਤਜ਼ਾਰ ਕਰਦੀ ਐ ਨੌਕਰੀਆਂ ਦੀ ਕਮੀ ਨਹੀਂ ਨੀਅਤ ਦੀ ਕਮੀ ਹੁੰਦੀ ਐ ਨੀਅਤ ਦੀ ਪਹਿਲਾਂ ਆਣਿਆ ਨੇ 75 ਸਾਲ ਹੋਵੇ ਕੁਝ ਨਹੀਂ ਕੀਤਾ 76 ਸਾਲ ਹੋ ਗਏ ਯਾਦ ਹੋਇਆ ਨੂੰ 76 ਸਾਲ ਆ ਯਾਦ ਹੋਇਆ ਨੂੰ ਹੋ ਗਏ ਅਮਰੀਕਾ ਵਾਲੇ ਮੰਗਲ ਕਰਾ ਤੇ ਪਲਾਟ ਕੱਟਣ ਨੂੰ ਫਿਰਦੇ ਆ ਤੇ ਸਾਥੋਂ ਹਜੇ ਰਾਮਪੁਰ ਫੂਲ ਵਾਲੇ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਟੱਕਣਾ ਜਿੱਡਗੀ ਜਾਂਨੇ ਹਜੇ ਤੱਕ ਵੀ ਆਇਆ ਕਾਰਨ ਕਾਰਨ ਕੀ ਨੀਅਤ ਨਹੀਂ ਹੈ ਬਿਜਲੀ ਦੇਖ ਲਓ ਹੁਣ ਬਿਜਲੀ ਦੀ ਗੱਲ ਕਰ ਲੈਨੇ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਥੋੜੇ ਪਿੰਡ ਦਾ ਜੰਪਲ ਤਾਂ ਬਿਜਲੀ ਦਾ ਵੱਡਾ ਸਭ ਤੋਂ ਵੱਡਾ ਅਫਸਰ ਹੈ ਬਲਦੇਵ ਸਿੰਘ ਸਰਾ ਕਿਸੇ ਨੂੰ ਬਿਜਲੀ ਦਾ ਬਿੱਲ ਆਉਂਦਾ ਹੈ ਜ਼ੀਰੋ ਬਿੱਲ ਆਉਂਦਾ 90% ਘਰਾਂ ਨੂੰ 600 ਜੁਲਟ ਫ੍ਰੀ ਹੈ ਫਿਰ ਬਿਜਲੀ ਮੈਂ ਬੁਲਾਇਆ ਬਿਜਲੀ ਵਾਲਾ ਅਫਸਰਾਂ ਨੂੰ ਮੈਂ ਕਿਹਾ ਜੀ ਜਿਹੜੇ ਵੱਡੇ ਅਫਸਰ ਉਹਦੇ ਚਲੋ ਸਰਾਂ ਸਾਹਿਬ ਦਾ ਪਿੰਡ ਜੰਮਿਆ ਉਹਨੂੰ ਸਾਰਾ ਪਤਾ ਹੈ ਮੈਂ ਕਿਹਾ ਅਰੇ ਕੀ ਨੇ ਕਹਿਤਾ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ 9 ਤੋਂ 5 ਇਹ ਤੁਸੀਂ ਕਿਸਾਨਾਂ ਵਾਲਾ ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਆ ਉਹਨੂੰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਵੀ ਡੇਢ ਵਜੇ ਲੈਟ ਆਓ ਵੀ ਜੀ ਰਾਤ ਨੂੰ ਨਾ ਪਹਿਲਾਂ ਸੌਂ ਜਾਓਗੇ ਨਾ ਬਾਅਦ ਚ ਸੌਂ ਜਾਓਗੇ ਮੱਛਰ ਖਾਈ ਅੰਦਰ ਇਹਦਾ ਸੱਪਾਂ ਦੀਆਂ ਸਰੀਆਂ ਮਿੱਦੀ ਜਾਂਦੇ ਨੇ ਉੱਥੇ ਮੈਂ ਕਿਹਾ ਵੀ ਇਹ ਕੰਮ ਆਪਾਂ ਦਿਨੇ ਕਿਉਂ ਨਹੀਂ ਕਰ ਸਕਦੇ ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਚਲਾਇਆ ਜਾ ਆਈ ਜਾਂਦਾ ਕਿਸੇ ਨੇ ਪੁੱਛਿਆ ਨਹੀਂ ਮੈਂ ਕਿਹਾ ਫਿਰ ਚਲੋ ਕਰੋ ਮੈਂ ਕਿਹਾ ਬਿਜਲੀ ਦਿਨੇ ਦਿਓ ਐਸ ਵਕਤ ਤੁਸੀਂ ਹੱਥ ਖੜੇ ਕਰਕੇ ਦੱਸ ਦੋ ਦਿਨੇ ਆਉਂਦੀ ਹੈ ਨਾ ਦਿਨੇ ਬਿਜਲੀ ਆਉਂਦੀ ਹੈ ਕੋਈ ਕਾਰਨ ਹੋ ਜੇ ਦਿਨੇ ਕੱਟ ਲੱਗ ਜੇ ਤਾਂ ਉਹਦਾ ਕੋਈ ਉਹਦੇ ਬਦਲੇ ਰਾਤ ਨੂੰ ਦੇਣੀ ਪੈ ਜੇ ਤਾਂ ਕੋਈ ਮੈਂ ਕਹਿ ਨਹੀਂ ਸਕਦਾ ਕਿਸੇ ਕੇਸ 'ਚ ਪਰ ਬਿਜਲੀ ਦਿਨੇ ਕੀ ਗੱਲ ਵੀ ਦਿਨੇ ਰਮਾ ਕੇ ਆਓ ਫਸਲ ਨੂੰ ਪਾਣੀ ਲਾ ਕੇ ਆ ਕੇ ਘਰੇ ਸੌਂ ਜਾ ਪੇਡਾ ਮੈਂ ਕਹਿੰਦਾ ਵੀ ਕੀਨੇ ਕਹਦਾ ਤੁਹਾਨੂੰ ਵੀ ਹੱਥ ਕੰਟੈਂਚ ਉਹਦਾ ਸਾਰਾ ਚੋਨਾ ਆਰਾਮ ਜਾਂਦਾ ਤੁਸੀਂ 7 ਕਿਉਂ ਨਹੀਂ ਕਿਹਾ ਬਈ 9 ਕਿਉਂ ਨਹੀਂ ਕਿਹਾ ਇਹ 8 ਕਿਹਨੇ ਕੱਢਿਆ ਉਹ ਫਾਰਮੂਲਾ ਮੈਂ ਕਿਹਾ ਕਹਿੰਦੇ ਜੀ ਉਹ ਸੈਕਟਰੀ ਲੈਵਲ ਤੇ ਮੀਟਿੰਗ ਹੋਈ ਥੀ ਮੈਂ ਕਹਿੰਦਾ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ ਕਹਿੰਦੇ ਇਹ ਕਿਹੜੀ ਹੁੰਦੀ ਜੀ ਨੱਕਾ ਲੈਵਲ ਮੈਂ ਕਹਿੰਦਾ ਨੱਕਾ ਨਹੀਂ ਨੱਕਾ ਕਹਿੰਦੇ ਇਹ ਕਿਆ ਹੁੰਦਾ ਹੈ ਜੀ ਮੈਂ ਘਰ ਲੈ ਕੇ ਜਾਉਂ ਕਹਿੰਦੇ ਨੱਕੇ ਤੇ ਲੈ ਕੇ ਜਾਉ ਤੁਹਾਨੂੰ ਇਹ ਮਗੋ ਹੁੰਦਾ ਜਿੱਥੋਂ ਕਹਿਰੇ ਨੂੰ ਪਾਣੀ ਜਾਂਦਾ ਨੱਕਾ ਜਿੱਥੇ ਕਹੀ ਧਰ ਕੇ ਵਿੱਚ ਗੋਡੇ ਲੱਤਾਂ ਵੀ ਆਪਾਂ ਬੈਠ ਧਰ ਕੇ ਬੈਜੇ ਨੇ ਵੀ ਜੇ ਰਮੂਗਾ ਜੇ ਜੀਰੀ ਦਾ ਹੋਵੇ ਤਾਂ ਆਪਾਂ ਪਿਛਲੇ ਪਾਸੇ ਦੂਜੇ ਕਹਿਰੇ ਨੂੰ ਵੀ ਖੋਲ ਦਿੰਨੇ ਆ ਵੀ ਦੋ ਦੋ ਚੱਲ ਜੂਗਾ ਮੈਂ ਕਹਿੰਨੂੰ ਤੁਸੀਂ ਤੁਸੀਂ 8 ਘੰਟੇ ਦਿੰਨੇ ਹੋ ਉਹ ਵੀ ਟੁੱਟਵੀਂ ਦਿੰਨੇ ਹੋ 2 ਘੰਟੇ ਚਲੀ ਗਈ ਫੇਰ ਆ ਗਈ 2 ਘੰਟੇ ਫੇਰ ਘੰਟਾ ਚਲੀ ਗਈ ਫੇਰ ਆ ਗਈ ਮੈਂ ਕਿਹਾ ਇਹ ਨਾ ਕਿਆਰਾ ਮਰ ਜਾਂਦਾ ਕਹਿੰਦੇ ਇਹ ਕਿਆ ਹੁੰਦਾ ਮੈਂ ਕਿਹਾ ਬੰਦਾ ਨਹੀਂ ਮਰਦਾ ਕੋਈ ਕਿਆਰਾ ਮਰਦਾ ਮਤਲਬ ਪਾਣੀ ਮਰ ਜਾਂਦਾ ਖਾਲ ਤੇ ਉਹਦੇ ਨਾਲ ਨਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਮੈਂ ਕਿਹਾ ਤੁਸੀਂ ਕੰਮ ਕਰੋ ਮੈਂ ਕਿਹਾ ਮੈਂ ਵੀ ਮੈਥਮਾਟਰ ਦਾ ਮੁੰਡਾ ਸਾਇੰਸ ਮੈਥਮਾਟਰ ਦਾ ਮੁੰਡਾ ਨਾ ਤੁਸੀਂ ਇਹ ਚਾਰ ਦਿਨਾਂ ਚ ਬਿਜਲੀ ਦੇਣੀ ਹੋਵੇ 8-8 ਘੰਟੇ ਕਿੰਨੇ ਘੰਟੇ ਦੇਓਗੇ ਕਹਿੰਦੇ 32 ਘੰਟੇ ਮੈਂ ਕਹਾ ਜੇ 3 ਦਿਨ 11-11 ਘੰਟੇ ਦੇ ਦਈਏ ਕਿੰਨੇ ਘੰਟੇ ਬਣਨਗੇ ਕਹਿੰਦੇ 33 ਘੰਟੇ ਨਹੀਂ 1 ਘੰਟੇ ਦੀ ਫਰਕ ਪਿਆ ਤੁਸੀਂ ਐ ਕਰੋ 11-11 ਘੰਟੇ ਦੇ ਕੇ ਦੇਖੋ ਕਹਿੰਦੇ ਜੀ ਦੇਖ ਲੈਣੇ 11-11 ਛੱਡਤੀ ਅਸੀਂ ਤੁਹਾਨੂੰ ਦੱਸਿਆ ਨਹੀਂ ਇਹ ਮੈਂ ਕਹਾ 9 ਵਾਦ ਬੰਦ ਕਰ ਦੂ ਵਾਦ ਤੋਂ 10 ਵਾਦ ਬੰਦ ਕਰ ਦੂ ਹੁਣ ਉਹ ਕਮਲਾ ਥੋੜੀ ਬੱਟਾ ਤੋੜ ਲੂਗਾ ਵਟਾਂ ਤਾਂ ਫਿਰ ਆਪ ਹੀ ਪੁੱਛਣੀਆਂ ਪੈਣਗੀਆਂ ਕਿਸੇ ਨੇ 10 ਵਾਰ ਬੰਦ ਕਰਤੀ ਕਿਸੇ ਨੇ 11 ਵਾਰ ਬੰਦ ਕਰਤੀ ਠੀਕ ਹੈ ਜੀ ਤੇ ਨਾਲੇ ਤਿੰਨ ਦਿਨ ਜਦੋਂ ਫੁੱਲ ਰੰਗ ਗਈ ਅਗਲੇ ਤਿੰਨ ਦਿਨ ਉਹਨੂੰ ਲੈਇਆ ਹੀ ਨਹੀਂ ਪਾਣੀ 6 ਦਿਨ ਹੋ ਗਏ ਜੀ ਮੈਂ ਕਿਹਾ ਹੁਣ ਤੁਸੀਂ ਦੇਖੋ 33 ਘੰਟਿਆਂ 'ਚ 6 ਦਿਨ ਚੱਲ ਗਏ ਆਪਣੇ ਤੇ ਤੁਹਾਡੇ 6 ਦਿਨ ਕਿੰਨੇ ਚੱਲਦੇ 48 ਘੰਟੇ 6 ਦਿਨਾਂ 'ਚ 15 ਘੰਟੇ ਤੁਹਾਡੀ ਬਿਜਲੀ ਬਚ ਗਈ ਨਾਲੇ ਉਹ ਖੁਸ਼ ਕਹਿੰਦਾ ਜਦੋਂ ਮਰਜ਼ੀ ਸੋਚਦਾ ਬੱਲਾ ਜਾਂਦੀ ਹੋਈ ਨਹੀਂ ਓਏ ਕੋ ਕੋ ਤਾਂ ਬੰਦ ਕਰਕੇ ਆਉਂਦਾ ਉਹਨੂੰ ਵੀ ਪਤਾ ਕਦੋਂ ਹੋ ਜਾਂਦੀ ਹੈ ਇਹ ਭਾਈ ਜੀ ਉਹੀ ਬੰਦਾ ਦੱਸ ਸਕਦਾ ਜਿਹੜਾ ਖੇਤਾਂ 'ਚ ਰਿਹਾ ਹੋਵੇ ਜੀਨੇ ਆਪ ਬੱਟਾਂ ਪੋਚੀਆਂ ਹੋਣ ਕਦੂ ਕੀਤਾ ਹੋਵੇ ਜੀਨੇ ਪੀਟਰ ਇੰਜਣਾਂ ਦੇ ਸਲੈਂਸਰਾਂ ਮੂਰੇ ਮਛਰਦਾਨੀਆਂ ਲਾ ਕੇ ਮੰਝੇ ਡਾਹੇ ਹੁਣ ਉਹੀ ਦੱਸਦਾ ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ ਹੁਣ ਸੁਖਵੀਰ ਵੱਧ ਰੋਣ ਨੂੰ ਵਿਚਾਰੇ ਨੂੰ ਕੀ ਪਤਾ ਕਦੂ ਕੀ ਹੁੰਦਾ ਉਹਨੂੰ ਤਾਂ ਦੂਜਾ ਕਦੂ ਨਹੀਂ ਪਤਾ ਜਿਹੜਾ ਖਾਣ ਵਾਲਾ ਉਹ ਨਹੀਂ ਪਤਾ ਉਹਨੂੰ ਵੀ ਕੁਛ ਲੋਕੀ-ਲੂਕੀ ਕਹਿੰਦੇ ਆ ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ 'ਚ ਸੋ ਵੀਰੋ ਆਈ ਦਾ ਥੋਟੇ ਬਰਗੇ ਐਸੇ ਕਰਕੇ ਫੈਸਿਲਿਟੀ ਐ ਇੱਥੇ ਪਹੁੰਚ ਰਹੀਆਂ ਨੇ ਥਰਮਲ ਪਲੈਂਟ ਖਰੀਦ ਲਿਆ ਆਪਾਂ ਨੇ ਹੋਰ ਫਾਇਦਾ ਹੋਊਗਾ ਕੋਲਾ ਆਪਣੇ ਕੋਲੇ ਆਮ ਹੈ ਆਪਾਂ ਨੇ ਕੋਲੇ ਵੀ ਖਾਨ ਚਲਾ ਲਈ ਕੋਲਾ ਆਪਣੇ ਕੋਲੇ ਆਮ ਹੈ ਐਸੇ ਕਰਕੇ ਥਰਮਲ ਪਲੈਂਟ ਖਰੀਦ ਲਿਆ ਹੁਣ ਤਿੰਨ ਆਪਣੇ ਹੋਗੇ ਦੋ ਨੇ ਪ੍ਰਾਈਵੇਟ ਇਹਨਾਂ ਤੋਂ ਉਹਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ ਖਰੀਦ ਲਾਂਗੇ ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ ਅਬ ਇਹ ਖਰੀਦਦੇ ਆ ਪਹਿਲੀ ਵਾਰ ਹੋਇਆ ਹੈ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕਿਉਂਕਿ ਨੀਅਤ ਸਾਫ਼ ਹੈ ਨੀਅਤ ਸਾਫ਼ ਦੀ ਗੱਲ ਹੈ ਬਸ ਸੋ ਇਸੇ ਤਰ੍ਹਾਂ ਹੀ ਆਕਸਰਾਂ ਨੂੰ ਕਹਤਾ ਵੀ ਭਾਈ ਪਿੰਡਾਂ ਜਾਇਆ ਕਰੋ ਬੋਰਾਂ ਪਿਪੜਾਂ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ ਸਰਕਾਰ ਤੁਹਾਡੇ ਦਵਾਰ ਤਹਿਤ ਹਰ ਵੱਡੇ ਪਿੰਡ ਚ ਅਲਦਲੇ ਪਿੰਡਾਂ ਨੂੰ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਿਸਟਰੀਆਂ ਕੋਈ ਪਹਾਰ ਕਾਰਡ ਕੋਈ ਹੋਰ ਕੰਮ ਸਾਰੇ ਕਰਾਂ ਆਹੀ ਸਰਕਾਰ ਦਾ ਕੰਮ ਹੁੰਦਾ ਈ ਨੌਕਰੀਆਂ ਹੋ ਗਈਆਂ ਬਿਜਲੀ ਹੋ ਗਈ ਹੁਣ ਆ ਜੋ ਪਾਣੀ ਤੇ ਜੇ ਦੇਸ ਸਰਕਾਰ ਸੰਭਾਲੀ ਸੀ 16 ਮਾਰਚ 2000 22 ਨੂੰ ਤੁਸੀਂ ਪਿਆਰ ਦਿੱਤਾ 92 ਸੀਟਾਂ ਉਸ ਦਿਨ ਉਸ ਦਿਨ ਤੱਕ ਪੰਜਾਬ ਆਪਣੀਆਂ ਨਹਿਰਾਂ ਦਾ ਸਿਰਫ 21% ਪਾਣੀ ਖੇਤਾਂ ਵਾਸਤੇ ਯੂਜ਼ ਕਰਦਾ ਸੀ ਸਿਰਫ 21% ਪਾਣੀ ਖੇਤਾਂ ਚੋਂਦਾ ਸੀ ਪੁਰਾਣੀਆਂ ਕੱਸੀਆਂ ਪੁਰਾਣੇ ਸੂਏ ਪੁਰਾਣੇ ਰਜਵਾਹੇ ਪੁਰਾਣੇ ਨਾਲੇ ਬੰਦ ਹੋ ਗਏ ਸੀ ਜਾਂ ਲੋਕਾਂ ਨੇ ਬਾਹਲੇ ਜਾਂ ਵਿਚਪਈ ਕੇ ਕਰਗੋ ਕਰੋਗ ਗੀਆਂ ਦਰਖਤੋਗੇ ਖਤਮ ਲੋਕ ਭੁੱਲ ਗਏ ਵੀ ਕੱਸੀਆਂ ਵੀ ਹੁੰਦੀਆਂ ਸੀ ਮੈਂ ਪਾ ਅਫਸਰਾਂ ਨੂੰ ਬੁਲਾਇਆ ਮੈਂ ਕਿਹਾ ਸਾਡੇ ਪਿੰਡ ਵਾਲੀ ਕੱਸੀ ਲੱਭ ਕੇ ਦੇ ਦਿਓ ਮੈਨੂੰ ਜਿੱਥੇ ਮੈਂ ਨਾ ਹੁੰਦਾ ਹੁੰਦਾ ਸੀ ਮੇਰੀ ਮਾਂ ਹੋਰੀ ਮੇਰੀ ਮਾਸੀ ਹੋਰੀ ਮੇਰੀ ਤਾਈ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਉਂਦੇ ਹੁੰਦੇ ਸੀ ਉਹ ਕੱਸੀ ਕਿੱਧਰ ਗਈ ਕਹਿੰਦੇ ਜੀ ਲੱਭ ਲੈਨੇ ਆ ਲੱਭ ਲਈ ਕਹਿੰਦੇ ਜੀ ਉਹ ਬਾਹਲੀ ਲੋਕਾਂ ਨੇ ਮੈਂ ਕਿਹਾ ਕੋਈ ਗੱਲ ਨਹੀਂ ਥੱਲੇ ਪਾਈਪ ਪਾ ਲੈਨੇ ਆਪਾਂ ਕੋਈ ਉੱਥੇ ਉੱਥੇ ਪਾਈਪ ਪਾ ਲੈਨੇ ਕੋਈ ਗੱਲ ਨਹੀਂ ਲੋਕਾਂ ਨਾਲ ਗੱਲ ਕਰ ਲੈ ਮੈਂ ਬੀਰੋ ਸਾਨੂੰ ਐ ਸੀਗਾ ਸਾਨੂੰ ਪੁਲਿਸ ਪੇ ਜੜੀ ਪਈ ਨਾਲ ਵੀ ਲੋਕ ਲੜਨਾ ਪੈਣ ਵੀ ਮੈਂ ਨਹੀਂ ਬਉਣ ਦਿੰਦਾ ਜਾਂ ਪਰ ਕਿਸੇ ਪਿੰਡ ਚ ਸਾਨੂੰ ਪੁਲਿਸ ਦੀ ਵਰਤੋਂ ਨਹੀਂ ਕਰਨੀ ਪਈ ਅੱਜ 84% ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ ਚ ਆਉਂਦਾ 84% ਚਾਰ ਗੁਣਾ ਵੱਧ ਗਿਆ ਜੀ ਥੋੜੇ ਪਿੰਡਾਂ ਵੱਲ ਵੀ ਆਇਆ ਹੋਣਾ ਟੇਲਾਂ ਤੇ ਕਿਤੇ ਆ ਗਿਆ ਸੂਏ ਚ ਨਵੀਆਂ ਪਾਈਪਾਂ ਪਾਤੀਆਂ ਪਾਈਪਾਂ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਜਦ ਕੱਸੀਆਂ ਪਹੁੰਚਦੀਆਂ ਸੀ ਐਸ ਪਰ ਹੜ ਨਹੀਂ ਆਏ ਮੀਂਹ ਦਾ ਬਹੁਤ ਪਿਆ ਹੜ ਕਿਉਂ ਨਹੀਂ ਆਇਆ ਪਾਣੀ ਵੰਡਿਆ ਗਿਆ ਪਾਣੀ ਸਪਲਿਟ ਹੋ ਗਿਆ ਨਦੀਆਂ ਨਹਿਰਾਂ ਨਾਲਿਆਂ ਕੱਸੀਆਂ ਚ ਤਾਂ ਕਿਤੇ ਇੱਕ ਇੱਕ ਦੋ ਜਗ੍ਹਾ ਤੇ ਕਿਤੇ ਫਲਾਡ ਵਾਲੀ ਸਿਚੁਏਸ਼ਨ ਨਹੀਂ ਬਣੀ ਇਹਨੂੰ ਹੁਣ 100 ਤੇ ਲੈ ਕੇ ਜਾਣਾ ਜੇ 100 ਤੇ ਲੈ ਗਏ ਨਾ ਤੁਸੀਂ ਹੈਰਾਨ ਹੋ ਜਾਓਗੇ 14 ਲੱਖ ਟਿਊਬਲ ਹੈ ਉਹਦੇ ਚੋਂ ਜੇ 5-6 ਲੱਖ ਟਿਊਬਲ ਵੀ ਬੰਦ ਹੋ ਗਿਆ ਨਾ ਤਾ ਤੇੜਾ ਪਾਣੀ ਤਹਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹਨੂੰ ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬੂਤ ਕਰਾਂਗੇ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀਆਂ ਦੇਵਾਂਗਾ ਪਾਣੀ ਨਾਲ ਸੰਬੰਧਤ ਨਹਿਰਾਂ ਨਾਲੇ ਨਵੀਆਂ ਨਵੀਂ ਨਹਿਰ ਕੱਢ ਰਿਹਾ ਮਾਲਵਾ ਨਹਿਰ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ ਰਾਜਸਥਾਨ ਅਣੀ ਨਹਿਰ ਦੇ ਨਾਲ ਨਾਲ ਔਰ ਪਹਿਲਾ ਪਰਲੇ ਪਾਸਿਓਂ ਜਿਹੜੀ ਰਾਜਸਥਾਨ ਦੇ ਪਰਲੇ ਪਾਸੇ ਨਹਿਰ ਹੈ ਉਹ ਪੰਜਾਬ ਦੀ ਹੈ ਉਧਰੋਂ ਪੰਪ ਨਾਲ ਪਾਣੀ ਚੱਕ ਕੇ ਇੱਧਰ ਪਾਉਂਦੇ ਸੀ ਹੁਣ ਆ ਨਹਿਰ ਨਿਕਲੂਗੀ ਨਾਲੇ ਪੰਪ ਇੱਧਰ ਲਾਵਾਂਗੇ 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ 15 ਕਿਲੋਮੀਟਰ ਤੱਕ ਪਹੁੰਚਾਵਾਂਗੇ ਹੁਣ ਇੱਧਰ ਦੁੱਧੇ ਕੌਣੀ ਵੱਲ ਜਿੱਧਰ ਇੱਧਰਲੇ ਪਾਸੇ ਨੂੰ ਗਿੱਦੜਵਾਏ ਵਾਲੇ ਪਾਸੇ 521 ਮੋਗੇ ਲੱਗਣਗੇ ਕਦੇ ਪਹਿਲਾਂ ਕਿਸੇ ਨੇ ਨਹਿਰ ਬਣਾਈ ਹੋਈ ਨਹੀਂ ਪਈ ਨਹਿਰ ਕਿਉਂ ਬਣਾਉਣ ਮੋਗਿਆਂ ਦਾ ਉਹਨਾਂ ਨੂੰ ਕੀ ਪਤਾ ਹੈ ਉਹ ਚੌਕੇ ਵਾਲਿਓ ਉਹਨਾਂ ਲੋਕਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਮੋਗਲ ਦੇਖੇ ਹੀ ਨਹੀਂ ਕਦੇ ਉਹਨਾਂ ਨੇ ਨਹਿਰ ਹੀ ਜਾਂਦੀ ਆ ਸਿੱਧੀ ਖੇਤ ਨੂੰ ਉਹਨਾਂ ਨੇ ਕੀ ਲੈਣਾ ਮੋਗਿਆਂ ਤੋਂ ਇਹ ਤਾਂ ਆਪਾਂ ਨੂੰ ਪੁੱਛ ਕੇ ਦੇਖੋ 2 ਇੰਚ ਉੱਚਾ ਕਰਦੇ ਆ 2 ਇੰਚ ਨੀਵਾ ਕਰਦੇ ਆ ਬੰਦਾ ਵੜਦੇ ਨੇ ਉਹਦੇ ਵਿੱਚ ਸুইস ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਬਹੁਤ ਸਾਰੇ ਕੰਮ ਹੋ ਗਏ ਬਹੁਤ ਸਾਰੇ ਹਜੇ ਰਹਿੰਦੇ ਨੇ ਕਈ ਕੰਮ ਛੇਤੀ ਹੋ ਜਾਂਦੇ ਨੇ ਕਈ ਫਾਈਲਾਂ 'ਚ ਪਏ ਨੇ ਕਈ ਫਾਈਲਾਂ ਦੇ ਉੱਤੇ ਬਹੁਤ ਸਾਰੀਆਂ ਹੋਰ ਫਾਈਲਾਂ ਪਈਆਂ 70 ਸਾਲ ਦੀਆਂ ਥੱਲੋਂ ਕੱਢ ਕੱਢ ਕੇ ਫਾਈਲਾਂ ਲਿਓਨੇ ਆ ਤੇ ਕੰਮ ਕਰਕੇ ਨਾਲ ਦੀ ਨਾਲ ਕਹਿੰਦੇ ਪਈਆ ਲੋਕਾਂ ਨੂੰ ਪਹਚਾਓ ਕੰਮ ਇਹ ਲੋਕਾਂ ਦਾ ਕੰਮ ਹੈ ਤੁਸੀਂ ਜਿੰਨਾ ਸਾਥ ਦੇ ਰਹੇ ਹੋ ਪਿਆਰ ਦੇ ਰਹੇ ਹੋ ਇਹਦਾ ਕੋਈ ਮੁੱਲ ਨਹੀਂ ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਹਰ ਰੋਜ਼ ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ ਰਾਤ 'ਚ ਜਦੋਂ ਜਾਂਦੇ ਆ ਪੁਲਸ ਵਾਲਿਆਂ ਤੋਂ ਪਤਾ ਲੱਗ ਜਾਂਦਾ ਉਹ ਖੜੇ ਹੁੰਦੇ ਨੇ ਨਾ ਪ੍ਰੋਟੋਕਾਲ ਹੈ ਰੂਟ ਲੱਗਿਆ ਹੁੰਦਾ ਮੈਂ ਤਾਂ ਕਹਿੰਦਾ ਉਹਨਾਂ ਯਾਰ ਬਾਲੇ ਨਾ ਚੱਤ ਰਿਆ ਕਰੋ ਉਹ ਕਹਿੰਦੇ ਸਾਡੀ ਡਿਊਟੀ ਹੈ ਜੀ ਕਹਿੰਦੇ ਤਾਂ ਸਾਡਾ ਨਾ ਚਲੋ ਕੋਈ ਨਹੀਂ ਕਿਸੇ ਨੂੰ ਧੱਕਾ ਧੱਕਾ ਨਾ ਮਾਰੇ ਚਲੋ ਬਾਕੀ ਠੀਕ ਹੈ ਚਲੋ ਉਹ ਜਦੋਂ ਖੜੇ ਹੁੰਦੇ ਨੇ ਉੱਥੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਤੇ ਉਹ ਫਿਰ ਲੋਕਪਿੰਡ ਦੇ ਇਕੱਠੇ ਹੋ ਜਾਂਦੇ ਨੇ ਉੱਥੇ ਫਿਰ ਮੈਂ ਗੱਡੀ ਰੋਕ ਲੈਣਾ ਆਏ ਆ ਸਾਡੇ ਹੱਥ ਦਿੱਤੇ ਤੇ ਮੁੱਖ ਮੰਤਰੀ ਐ ਕਦੇ ਰੁਕੇ ਨਹੀਂ ਜੀ ਸਾਡੇ ਸਾਨੂੰ ਤਾਂ ਪਰ੍ਹਾਂ ਮਾਰਦੀ ਸੀ ਭਗਾ ਕੇ ਸੋ ਲੋਕ ਤਾਂ ਬਸ ਇਹੀ ਇਸੇ ਗੱਲ 'ਤੇ ਕੋਛ ਨਹੀਂ ਯਾਰ ਕਿ ਸਾਡਾ ਮੁੱਖ ਮੰਤਰੀ ਘਟ ਘਟ ਸਾਡੇ ਵਿੱਚੋਂ ਤਾਂ ਹੈਗਾ ਨਾ ਸਾਡੇ ਵਰਗਾ ਤਾਂ ਹੈਗਾ ਨਾ ਸਾਡੀਆਂ ਗੱਲਾਂ ਤਾਂ ਕਰਦਾ ਨਾ ਸਾਡੇ ਵਿੱਚ ਆ ਜਾਂਦਾ ਹੈ ਸਾੜਨਾਂ ਜੱਫੀ ਪਾ ਲੈਂਦਾ ਪਹਿਲਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕੋਈ ਕਦੇ ਲੋਕਾਂ 'ਚ ਗਿਆ ਹੀ ਨਹੀਂ ਸੀ ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਸਿਹਤ ਕ੍ਰਾਂਤੀ ਦਾ ਜਿਹੜਾ ਚੌਕੇ ਦੇ ਵਿੱਚ ਵੱਡਾ ਕਦਮ ਹੈ ਉਹਦਾ ਤੇ ਬਾਕੀ ਕਾਰਡ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ ਘਰ ਵੱਧ ਗਏ ਉਹ ਵੀ ਸਾਰੇ ਕਾਰਡ ਤੁਹਾਨੂੰ ਡੀਸਾ ਕਿੰਨੇ ਕਿਥੇ ਨੇ ਕਦੋਂ ਕਦੋਂ ਕਾ ਕਰਦੋ ਕਾਰਡ ਜਿਹੜੇ ਕੱਟੇ ਗਏ ਸਰ ਸਭ ਤੋਂ ਪਹਿਲਾਂ ਰੀਸਟੋਰ ਕਰ ਲਈਏ ਸਰ ਅਰ ਜਿਹੜੇ ਨਵੇਂ ਬਣਾਉਣੇ ਨਵੇਂ ਦਸਤਾਖਤ ਨੂੰ ਕੁਝ ਦਾ ਸ਼ਡਿਊਲ ਆ ਗਿਆ ਸਰ ਉਹ ਆਪਾਂ ਬਾਅਦ ਵਿੱਚ ਸਰ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਘਰ ਨਵੇਂ ਬਣ ਕਈ ਘਰ ਕਈ ਅੱਡ ਹੋ ਗਏ ਕਈਆਂ ਦੇ ਬੱਚੇ ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ ਪਰ ਉਹ ਕਾਰਡ ਜਿਹੜਾ ਉਹਨਾਂ ਦਾ ਨਾਮ ਬਣੂਗਾ ਤੇ ਉਹ ਵੀ ਬੰਨ੍ਹ ਦੇ ਸਾਰੇ ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ ਜੇ ਕੋਈ ਤਹਿਸੀਲਦਾਰ ਪੈਸੇ ਮੰਗੇ ਜੇਬ ਚ ਹੱਤ ਫਾਕੇ ਮੋਬਾਈਲ ਕੱਢ ਲਿਓ ਬਸ ਉਹ ਉਹਦੀ ਕਹਦੂ ਚ ਆਪ ਚਾਹ ਮੰਗਾਓ ਮੈਂ ਤਾਂ ਹੱਸਦਾ ਸੀ ਮੈਂ ਤਾਂ ਹੱਸਦਾ ਸੀ ਹੈਨਾ ਨੇ ਉਹ ਕਹੇ ਜੀ ਮੈਂ ਤਾਂ ਫੋਟੋ ਖਿੱਚਣੀਆਂ ਮੈਂ ਹੋਰ ਤਾਂ ਮੈਂ ਵੀ ਹੱਸਦਾ ਸੀ ਕਿ ਫੋਟੋ ਖਿੱਚ ਕੇ ਭੇਜਣੀਆਂ ਬਸ ਇੰਨੀ ਗੱਲੀ ਫੋਟੋ ਖਿੱਚ ਦੋ ਬਾਕੀ ਸਾਡਾ ਨਾਮ ਹੈ ਸੋ ਕੋਈ ਅਫਸਰ ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਮਤਲਬ ਥੋੜੇ ਤੁਸੀਂ ਸਾਥ ਦਿਓਗੇ ਨਾ ਜੋ ਡਾਕਟਰ ਨੂੰ ਆ ਕੇ ਕੋਈ ਦੱਸੂ ਵੀ ਨਹੀਂ ਮੈਨੂੰ ਬਿਮਾਰੀ ਕੀ ਹੈ ਡਾਕਟਰ ਇਲਾਜ ਕਰੂਗਾ ਹੁਣ ਐ ਪਤਾ ਨਹੀਂ ਲੱਗਦਾ ਕਈ ਵਾਰੀ ਤੁਸੀਂ ਵੀ ਕੋਈ ਨਾ ਚਲ ਛੱਡ ਯਾਰ ਕਿਹੜੇ ਚਮੇਲਿਆਂ ਚ ਪਾਵਾਂਗੇ ਦੇਈ ਦਿੰਨੇ ਪੈਸੇ ਫਿਰ ਉਹ ਚੱਲਦਾ ਰਹਿੰਦਾ ਕੰਮ ਹੌਲੀ ਹੌਲੀ ਹਟੂਗਾ ਇਹ ਬਹੁਤ ਖੂਨ ਚ ਬਸਿਆ ਹੋਇਆ ਹੈ ਕੰਮ ਰਿਸ਼ਵਤ ਵਾਲਾ ਹੌਲੀ ਹੌਲੀ ਹਟੂਗਾ ਹਟ ਜੂਗਾ ਜੋ ਨਵੇਂ ਮੁੰਡੇ ਹੁਣ ਮੈਂ ਨੌਕਰੀ ਜਦੋਂ ਨਿਯੁਕਤੀ ਪੱਤਰ ਦਿਨਾ ਚੰਡੀਗੜ ਉਹਦੇ ਮੈਨੂੰ ਇੱਕ ਗੱਲ ਕਹਿਣਾ ਤੁਹਾਡਾ ਕੋਈ ਰੁਪਈਆ ਲੱਗਿਆ ਕਹਿੰਦੇ ਨਾ ਕੋਈ ਸ਼ਿਫਾਰਿਸ਼ ਲੱਗੀ ਕਹਿੰਦੇ ਨਾ ਪਟਵਾਰੀ ਬਣ ਗਏ ਹਾਂਜੀ ਇਨਸਪੈਕਟਰ ਲੱਗੇ ਹਾਂਜੀ ਐਸ ਡੀਓ ਬਣ ਗਏ ਹਾਂਜੀ ਤੇ ਫਿਰ ਐਂ ਕਰਿਓ ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾ ਦਾ ਰੁਪਈਆ ਲਿਓ ਨਾ ਕਿ ਰਿਸ਼ਵਾਰਸ਼ ਮੰਗਿਓ ਸਹੀ ਕੰਮ ਕਰਦੇਓ ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਰੱਬ ਦਾ ਰੂਪ ਹੀ ਭੇਜਦਾ ਯਾਰ ਆ ਤਾਂ ਥੋੜੇ ਜਿਹੜਾ ਪਰਿਵਾਰ ਵਾਸਤੇ ਦੁਆਵਾਂ ਮੰਗਣਗੇ ਲੋਕ ਨੇ ਸੋ ਕੰਮ ਕਰਦੇਓ ਸੋ ਇਹ ਗੱਲ ਕਰਨ ਲਈ ਤੁਹਾਡੇ ਕੋਲੇ ਅੱਜ ਮੈਂ ਆਇਆ ਚੌਕੇ ਔਰ ਪੰਚਾਇਤੀ ਚੋਣਾ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਹੈ ਔਰ ਦਸਹਿਰੇ ਤੋਂ ਬਾਅਦ ਦੀਆਂ ਡੇਟਾ ਮੈਨੂੰ ਲੱਗਦਾ ਹੈ ਕਲੈਕਸ਼ਨ ਕਮਿਸ਼ਨ ਕਰੂਗਾ ਜਨਨੇ ਕਿ 15 16 17 18 19 ਅਕਤੂਬਰ ਦੇ ਨੇੜੇ ਤੇੜੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜੇ ਲਿਖੇ ਬੰਦੇ ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਵੋ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਧੜੇ ਬਣ ਜਾਂਦੇ ਆ ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਬਾਅਦ ਬੋਟਾ ਮਿਲੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟ ਕਰਾਈਟ ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਕਿ ਸਰਪੰਚ ਸਾਡੀ ਦਾ ਸਰਬਸੰਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਇਆ ਨਗਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਜਾਊਗੀ ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਲੈਂਦੀ ਹੈ ਜੇ ਸਰਬਸੰਮਤੀ ਕਰ ਲਓਗੇ ਕਿਉਂਕਿ ਮੈਨੂੰ ਇਹ ਹੈ 30-30 ਲੱਖ ਦੇ 40-40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ ਜਦੋਂ ਅਨਾਉਂਸਮੈਂਟ ਹੋ ਗਈ ਕੁਝ ਦਿਨਾਂ 'ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਮ ਤਾਂ ਲੱਗਣਾ ਹੈ ਸਰਪੰਚੋ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟਾਂ ਲੈ ਦੱਸੋ ਹੀ ਕਹਾਂ ਲੇਟ ਹੈ ਦੱਸੋ ਇਹ ਕੋਈ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕੇ ਤੋਂ ਸ਼ੁਰੂ ਕਰਨੀ ਹੈ ਉਹ ਨਹੀਂ ਲੇਟਾਂ ਤੇ ਨਾਲੇ ਐਤਕੀ ਲੋਕਾਂ ਦਾ ਭਈ ਸੁਹਾਵਤ ਲਿਆ ਹੋਇਆ ਦੇਸੀ ਰੂਸੀ ਦਾ ਨਹੀਂ ਐਤਕੀਆਂ ਕੰਮ ਅੰਗਰੇਜ਼ੀ ਐਤਕੀ ਦਾ ਇਹ ਯਾਰ ਜੇ ਨਾਂ ਹੋਵੇ ਪਿੰਡਾਂ ਚ ਉਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਹੀ ਜਿਹੜਾ 20-20 ਲੱਖ ਲਾਓਗੇ ਉਹ ਚ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ ਪੰਚਾਇਤ ਨੂੰ ਦਾਨ ਕਰ ਦਿਓ ਪੰਜ ਸਾਡੇ ਵਾਲੇ ਪਾਸੇ ਆ ਜੂ ਬਾਕੀ ਤੁਹਾਨੂੰ ਗਰੰਟਾ ਹੋਰ ਦੇ ਦਾਂਗੇ ਪਿੰਡ ਦਾ ਤਾਂ ਨਹਾਰ ਬਦਲ ਜੂਗੀ ਨਾਲੇ 752 ਦੇ ਪਰਚੇ ਨਹੀਂ ਹੋਣਗੇ ਨਾਲੇ ਲੜਾਈਆਂ ਨਹੀਂ ਹੋਣਗੀਆਂ ਸੁਇਸ ਕਰਕੇ ਸਰਬਸੰਮਤੀ ਕਰ ਲਓ ਤਾਂ ਬੜਾ ਵਧੀਆ ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੈ ਉਹ ਵੀ ਹੱਕ ਹੈ ਤੁਹਾਡਾ ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਉਹ ਪਿੰਡ ਦੇ ਹੀ ਬੰਦਾ ਇਹ ਚ ਇਹ ਚ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿ ਹਾ ਜਾਂ ਨਿਕਲੂਗਾ ਮਸੀਂ ਕਿਹੜਾ ਜਾਣਦੇ ਸੀ ਐਮਪੀ ਵੇਲੇ ਵੀ ਕਹਿ ਸਕਦੇ ਆ ਯਾਰ ਇਹ ਹਾ ਜਾਂ ਨਿਕਲੂ ਤੁਹਾਨੂੰ ਕਿਹੜਾ ਪਤਾ ਸੀ ਹੈਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਵੀ ਕਹਿ ਸਕਦੇ ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਾ ਹੁਣ ਜਿਹੜਾ 40 ਲੱਖ ਲਾਊਗਾ ਉਹ ਫਿਰ 40 ਲੱਖ ਕੱਢੂ ਕਿੱਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਪਹਿਲਾਂ ਤਾਂ ਸਾਲ ਕੱਢ ਲੈਂਦਾ ਹੁਣਾ ਮੈਂ ਉਹ 40 ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਐਦ ਕੀ ਨਾ ਪੰਗਾ ਲੈ ਲਓ ਐਦ ਕੀ ਮੈਂ ਆ ਇੱਥੇ ਇਕ ਕਰ ਪਈਆ ਨਿੰਨਾ ਖਾਣ ਦੇਣਾ ਪੰਚਾਇਤ ਦਾ ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ ਕਿਤੇ ਕਹੋਂਗੇ 40 ਲਾ ਕੇ 80 ਕੱਢਾਂਗੇ ਉਹ ਉਹ ਜਮਾਨੇ ਚਲੇ ਗਏ ਹੁਣ ਹਾਂ ਸਹਿਮਤੀ ਕਰ ਲੋ ਜਾਂ ਫਿਰ ਚੰਗੇ ਬੰਦੇ ਨੂੰ ਚੁਣ ਕੇ ਆ ਪੰਚਾਇਤਾਂ ਬਣਾਓ ਚੰਗੀਆਂ ਪੜੀਆਂ ਲਿਖੀਆਂ ਪੰਚਾਇਤਾਂ ਬਣਾਓ ਜਿਹੜੀਆਂ ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ ਵਚਨਬੱਧ ਹੋਣ ਔਰ ਕੋਈ ਮੈਂ ਕਿਸੇ ਇਹ ਨਹੀਂ ਕਹਿੰਦਾ ਕਿਉਂਕਿ ਮੈਂ ਤਾਂ ਚੋਣ ਨਿਸ਼ਾਨ ਹੀ ਖਤਮ ਕਰਦੇ ਨਾ ਮੈਂ ਤਾਈਓ ਕੀ ਤੈਨੂੰ ਇਹਦਾ ਨਾ ਪਤਾ ਨਹੀਂ ਲੱਗਦਾ ਨਹੀਂ ਤਾਂ ਐ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚਾ ਜੀ ਇਹਨੂੰ ਗ੍ਰਾਂਟ ਨਾ ਦਿਓ ਜੀ ਨਾ ਹੁਣ ਮੰਝੇ ਦੇ ਜਿੱਤੇ ਹੋਇਆ ਕੋਈ ਜੱਗ ਤੇ ਜਿੱਤੇ ਹੋਇਆ ਉਹ ਤਾਂ ਪਿੰਡ ਦਾ ਹੈ ਸਿਸ ਕਰਕੇ ਮੇਰੇ ਵੱਨ ਨੂੰ ਕੋਈ ਦ੍ਰਿਆਤ ਨਹੀਂ ਹੋਊਗੀ ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ ਭਾਵੇਂ ਭਾਵੇਂ 500 ਦੀ ਵਾਦੀ ਦਾ ਪਿੰਡ ਹੈ ਭਾਵੇਂ 5000 ਦੀ ਵਾਦੀ ਦਾ ਪਿੰਡ ਹੈ ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਹੈ ਕੋਈ ਪਿੰਡ ਪੈਸੇ ਦੇ ਦੋਵੇਂ ਜਿੰਨੇ ਦੇਣੇ ਤੇ ਜੇ 500 ਵਾਲੇ ਚ ਵੀ ਲਾਤਾ ਨਾ 5000 ਵਾਲੇ ਦੇਖਣ ਆਉਣਗੇ ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ ਭਾਵੇਂ ਲੋਨ ਹੈ ਜਾਂ ਕੁਝ ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾਂ ਨਹੀਂ ਕਰਦਾ ਆਹੀ ਕੰਮ ਕਰਨਾ ਹੈ ਹੋਰ ਹੋਰ ਪੈਸੇ ਕਮਾਉਣੇ ਹੁੰਦੇ ਜੀ ਮੈਂ ਤਾਂ ਕਲਾਕਾਰ ਬਹੁਤ ਵਧੀਆ ਵੱਡਾ ਸੀ ਬੰਬੇ ਬੰਬੇ ਚਲੇ ਗਏ ਸੀ ਜਿੰਨੇ ਮਰਜ਼ੀ ਕਮਾ ਲੈਂਦੇ ਆ ਨਾ ਜਿਹੜੇ ਹੁਣ ਫਿਲਮਾਂ 'ਚ ਆਉਂਦੇ ਮੇਰੇ ਨਾਲ ਦੇ ਹੀ ਆ ਆ ਪਿੰਨੂ ਹੋਰੀ ਕਰਨਜੀ ਥੋਰੀ ਆਪਣੀ ਹੀ ਇਹ ਮੁੰਡੇ ਸਾਰੇ ਪਰ ਮੈਂ ਕਿਹਾ ਯਾਰ ਨਹੀਂ ਯਾਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੀ ਲਾ ਲੈਂਦਾ ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅਗੋ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਕਿ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱੱਟੀ ਪਾ ਲੈਂਦਾ ਜੇ ਗੁਰਨਾਨਕ ਸਾਹਿਬ ਦੁਕਾਨ ਖੋਲ ਕੇ ਵਹਿ ਜਾਂਦੇ ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ ਜੀ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਜੀ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਜੀ ਫਿਰ ਉਦਾਸੀਆਂ ਕਰਕੇ ਪੂਰੀ ਦੁਨੀਆ ਜਾ ਕੇ ਕਿਰਤ ਕਰੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ ਜੀ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ ਮੈਂ ਤਾਂ ਕੋਈ ਬੜਾ ਨਜ਼ਾਰਾ ਲੈ ਰੇ ਇਸ ਗੱਲ ਦਾ ਔਰ ਮੈਨੂੰ ਤਾਂ ਤੜਕੀ ਜਦੋਂ ਉਹ ਗਾਣਾ ਕੱਢਣ ਲੱਗ ਜਾਂਦੇ ਨੇ ਮੈਨੂੰ ਬੜਾ ਵਧੀਆ ਲੱਗਦਾ ਵੀ ਆਜ ਫੇਰ ਰੋਣ ਲੱਗ ਗਏ ਤੜਕੀ ਕੱਢਣਾ ਇਹ ਗਾਣਾ ਮੈਨੂੰ ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾ ਉਹ ਵੀ ਕਹਿੰਦੇ ਲੈ ਭਗਵੰਤ ਮਾਤਾ ਡਿੱਗ ਪਿਆ ਉਹ ਦੱਸੋ ਯਾਰ ਮੈਂ ਐਂ ਨਹੀਂ ਬੈਂਦਾ ਮੈਂ ਤਾਂ ਤੁਹਾਡੇ ਜੜਾਂ 'ਚ ਬੈਠੂ ਆਂ ਹਰ ਗੱਲ ਤੇ ਲੱਗ ਲਾ ਰੰਦਾ ਹਰ ਗੱਲ ਤੇ ਜੇ ਕੋਤਵਨ ਅਜ ਉੱਠਿਆ ਸਵੇਰੇ ਬੈੱਡ ਚ ਉਹਨੇ ਪਹਿਲਾਂ ਖੱਬੇ ਖੱਬੇ ਪੈਰ ਦੀ ਚੱਪਲ ਪਾਈ ਇਹਦਾ ਮਤਲਬ ਖੱਬੇ ਪੱਕੀ ਹੁੰਦਾ ਜਾਂਦਾ ਪਤਾ ਨਹੀਂ ਕੀ ਕੀ ਇਹ ਭਾਈ ਜੀ ਤੁਹਾਡਾ ਪਿਆਰ ਹੈ ਇਹ ਮੇਰੇ ਕਰਕੇ ਨਹੀਂ ਹੈਗਾ ਮੈਂ ਇਥੋਂ ਨਹੀਂ ਡਰਦੇ ਇਹ ਤੁਹਾਡੇ ਤੋਂ ਡਰਦੇ ਨੇ ਵੀਰ ਉਹਦੇ ਨਾਲ ਉਹ ਨੇ ਲੋਕ ਨੇ ਸੋ ਮੈਨ ਜਿੰਨੇ ਜਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਪ੍ਰੋਬਲਮ ਨਹੀਂ ਮੈਂ ਤੁਹਾਡੇ ਨਾਲ ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਆ ਉਹ ਸਮਤ ਬਖਸ਼ੇ ਬਲ ਬਖਸ਼ੇ ਲੋਕਾਂ ਦੇ ਕੰਮ ਆਈਏ ਲੋਕਾਂ ਨੇ ਕੰਮਾਂ ਚ ਲੋਕਾਂ ਦੀ ਤਰੱਕੀ ਕਿਸੇ ਦੇ ਘਰੇ ਦੀਵੇ ਜਗਣ ਜਿਵੇਂ 28 ਦੀਵੇ ਜਗ ਗੇ ਰੋਜ਼ਗਾਰ ਦੇ ਤੁਹਾਡੇ ਪਿੰਡ ਇਸੇ ਤਰ੍ਹਾਂ ਹੋਰ ਪਿੰਡਾਂ ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਤਾਂ ਚ ਰੌਣਕਾਂ ਮੋੜਿਆਉਣ ਗਿੱਧੇ ਪੰਗੜੇ ਪਹਿਣ ਤੇ ਸਾਡਾ ਰੰਗਲਾ ਪੰਜਾਬ ਬਣੇ ਤੰਦਰੁਸਤ ਪੰਜਾਬ ਬਣੇ ਸੋ ਅੱਜ ਤੰਦਰੁਸਤ ਪੰਜਾਬ ਦੇ ਸਿਲਸਿਲੇ ਚ ਮੈਂ ਤੁਹਾਡੇ ਕੋਲ ਆਇਆ ਸੀ ਦੋਨੇ ਹੱਥ ਉੱਪਰ ਚਾਕੇ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡਾ ਪੁੱਤ ਹੀ ਹੈ ਸਾਡਾ ਭਤੀਜਾ ਹੀ ਹੈ ਸਾਡਾ ਭਾਈ ਹੈ ਉਹ ਹੈ ਜੀ ਅਜਿਹੇ ਅਜਿਹੇ ਪਹਿਲਾਂ ਸੀ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਲੋਕੋ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹੇਗੇ ਮਿਲਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਮੈਨੂੰ ਲਾਣੇਦਾਰ ਚੁਣਿਆ ਉਸੀਂ ਮੈਨੂੰ ਵੋਟਾਂ પાਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ ਹੈ ਕਿ ਪਰਿਵਾਰ ਦੀ ਹਰ ਬੱਚ ਹਰ ਵਰਗ ਦੇ ਬੱਚੇ ਦੀ ਵੀ ਬਜ਼ੁਰਗ ਦੀ ਵੀ ਨੌਜਵਾਨ ਦੀ ਸਾਰ ਲੱਗੇ ਤਾਂ ਕਰ ਚੱਲਦਾ ਹੁੰਦਾ ਸੋ ਇਸ ਕਰਕੇ ਪਹਿਲਾਂ ਵਾਲੇ ਲਾਣੇਦਾਰ ਹੀ ਕੁੰਡੇ ਲਾ ਕੇ ਬਹਿ ਗਏ ਅੰਦਰੋਂ ਤੇ ਫਿਰ ਪਰਿਵਾਰ ਕੀ ਕਰੇ ਬਾਹਰਲੇ ਮੁਲਕਾਂ ਨੂੰ ਭਜਣ ਲੱਗ ਗਏ ਸੀ ਉਹ ਵੀ ਘਟ ਗਿਆ ਹੁਣ ਇੱਥੇ ਨੌਕਰੀਆਂ ਮਿਲਣ ਲੱਗੀਆਂ ਅੱਜ ਕਿੰਨੀ ਹੋ ਗਈ ਅੱਜ 23 ਹੋ ਗਈ ਇੱਕ ਹਫ਼ਤਾ ਪਹਿਲਾਂ 16 ਤਰੀਕ ਨੂੰ 2.5 ਸਾਲ ਹੋ ਗਏ ਆਪਣੀ ਸਰਕਾਰ ਬਣੀ ਨੂੰ 2.5 ਸਾਲ 2.5 ਸਾਲਾਂ ਚ ਮੈਂ ਝੂਠ ਨਹੀਂ ਬੋਲਦਾ ਆਪਾਂ ਮਿੱਟੀ ਨਾਲ ਜੁੜੇ ਹੋਏ ਬੰਦੇ ਆ ਜ਼ਿਮੀਂਦਾਰਾਂ ਦਾ ਮੁੰਡਾ 2.5 ਸਾਲਾਂ ਚ 44000 786 ਸਰਕਾਰੀ ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ ਤੁਹਾਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨੌਕਰੀ ਜਾਂ ਕੋਈ ਆਲੇ-ਦਾਲੇ ਦੇ ਤੁਹਾਡੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਮਿਲੀ ਹੋਊਗੀ ਨਾਲੇ ਇਹ ਪੁੱਛ ਲਿਓ ਕਿਸੇ ਦਾ 1 ਰੁਪਿਆ ਲੱਗਿਆ ਹੋਵੇ ਤਾਂ ਮੈਂ ਮੈਂ ਜ਼ਿੰਮੇਦਾਰ ਹਾਂ ਇਹ ਵੀ ਪੁੱਛ ਲਿਓ ਕਿਸੇ ਨੂੰ ਕੋਈ ਐਮਐਲਏ ਜਾਂ ਮੰਤਰੀ ਦੀ ਸਪਾਰਸ਼ ਲਵਾਉਣੀ ਪਵੇ ਉਹ ਮੈਂ ਜ਼ਿੰਮੇਦਾਰ ਹਾਂ ਕਈ ਕਈ ਕਰਾਂ ਜਾਂਦਾ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ ਆ ਹੱਥ ਖੜਾ ਕਰ ਰਹੇ ਮੁੰਡਾ ਹਾਂਜੀ ਕਿੱਥੇ ਜੀ ਐਚਾਓਕੇ ਪਿੰਡ ਦੇ ਕਿੰਨੇ 28 ਇੱਕ ਨੈਪਸੀਲਾ ਰਵੀ ਉਹਦੇ ਚੱਲ ਤਾੜੀਆਂ ਮਾਰੋ ਤੁਸੀਂ ਇੱਕ ਪਿੰਡ ਦੇ 28 ਹੋਰ ਪੜ ਲਓ ਹੁਣ ਜ ਮੈਂ ਇੱਕ ਹੋਰ ਬੇਨਤੀ ਕਰੂੰਗਾ ਉਹ ਠਾਈਆਂ ਦੇ ਘਰੇ ਹੁਣ ਨਾ ਆਲੇ ਦੋਲੇ ਗਵਾਂਢੀ ਜਾਨੋ ਦੇ ਰਿਸ਼ਤੇ ਦਾ ਦੋਸਤ ਮਿੱਤਰ ਹੋਣਗੇ ਬਾਈ ਜੀ ਕਿਹੜੀ ਕਿਤਾਬ ਪੜ੍ਹੀ ਸੀ ਦੱਸ ਦਿਓ ਬਸ ਵੀ ਆਹ ਕਿਤਾਬ ਪੜ੍ਹਨੀ ਪੈਂਦੀ ਐ ਇੰਨੇ ਨੰਬਰ ਆ ਜਾਂਦੇ ਨੇ ਤਾਂ ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆਜ ਆਪਾਂ ਇਸ ਕੁਰਸੀ ਤੇ ਰ ਇੰਤਜ਼ਾਰ ਕਰਦੀ ਐ ਨੌਕਰੀਆਂ ਦੀ ਕਮੀ ਨਹੀਂ ਨੀਅਤ ਦੀ ਕਮੀ ਹੁੰਦੀ ਐ ਨੀਅਤ ਦੀ ਪਹਿਲਾਂ ਆਣਾਂ ਨੇ 75 ਸਾਲ ਹੋ ਗਏ ਕੁਝ ਨਹੀਂ ਕੀਤਾ 78 ਸਾਲ ਹੋ ਗਏ ਯਾਦ ਹੋਇਆਂ ਨੂੰ 78 ਸਾਲ ਆ ਯਾਦ ਵਾਂ ਨੂੰ ਹੋ ਗਏ ਅਮਰੀਕਾ ਵਾਲੇ ਮੰਗਲਗੜ੍ਹ ਤੇ ਪਲਾਟ ਕੱਟਣ ਨੂੰ ਫਿਰਦੇ ਆ ਤੇ ਸਾਥੋਂ ਹਜੇ ਰਾਮਪੁਰ ਫੂਲ ਵਾਲੇ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਟੱਕਣਾ ਜਿੱਡ ਕੀ ਜਾਂਦੇ ਹਜੇ ਤੱਕ ਵੀ ਆਇਆ ਕਾਰਨ ਕਾਰਨ ਕੀ ਨੀਅਤ ਨਹੀਂ ਹੈਗੀ ਬਿਜਲੀ ਦੇਖ ਲਓ ਹੁਣ ਬਿਜਲੀ ਦੀ ਗੱਲ ਕਰ ਲੈਣੇ 90% ਘਰਾਂ ਨੂੰ ਬਿਜਲੀ ਦਾ ਬਿੱਲ ਜੀ ਰਹਾਂ ਦਾ ਥੋੜੇ ਪਿੰਡ ਦਾ ਜੰਪਲ ਤਾਂ ਬਿਜਲੀ ਦਾ ਵੱਡਾ ਸਭ ਤੋਂ ਵੱਡਾ ਅਫਸਰ ਹੈ ਬਲਦੇਵ ਸਿੰਘ ਸਰਾਹ ਕਿਸੇ ਨੂੰ ਬਿਜਲੀ ਦਾ ਬਿੱਲ ਆਉਂਦਾ ਹੈ ਜ਼ੀਰੋ ਬਿੱਲ ਆਉਂਦਾ 90% ਘਰਾਂ ਨੂੰ 600 ਜੁਲਟ ਫ੍ਰੀ ਹੈ ਫਿਰ ਬਿਜਲੀ ਮੈਂ ਬੁਲਾਇਆ ਬਿਜਲੀ ਵਾਲਾ ਅਫਸਰਾਂ ਨੂੰ ਮੈਂ ਕਿਹਾ ਜੀ ਜਿਹੜੇ ਵੱਡੇ ਅਫਸਰ ਉਹਦੇ ਚਲੋ ਸਰਾਹ ਸਾਹਿਬ ਦਾ ਪਿੰਡ ਜੰਮੇ ਉਹਨੂੰ ਸਾਰਾ ਪਤਾ ਹੈ ਮੈਂ ਕਿਹਾ ਇਹ ਕਿਹਨੇ ਕਹਿਤਾ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ 9 ਤੋਂ 5 ਇਹ ਤੁਸੀਂ ਕਿਸਾਨਾਂ ਵਾਲਾ ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਉਹਨੂੰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਵੀ ਡੇਢ ਵਜੇ ਲੈਟ ਆਓ ਵੀ ਜੀ ਰਾਤ ਨੂੰ ਨਾ ਪਹਿਲਾਂ ਸੌਣ ਜੋਗੇ ਨਾ ਬਾਅਦ ਚ ਸੌਣ ਜੋਗੇ ਮੱਛਰ ਖਾਈ ਜਾਂ ਅੰਦਰ ਇਹਦਾ ਸੱਪਾਂ ਦੀਆਂ ਸਰੀਆਂ ਮਿੱਧੀ ਜਾਂਦੇ ਨੇ ਉੱਥੇ